ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study I Q in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ G K mock test ਦੀ ਕਲਾਸ ਸੱਤ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਮਿਕਸ ਅਪ ਕੁਐਸਚਨਸ ਕਵਰ ਕਰਾਂਗੇ। ਇਸ ਤੋਂ ਪਹਿਲਾਂ ਦੋਸਤੋ, ਆਪਾਂ ਨੇ ਟੋਟਲ ਛੇ ਕਲਾਸਿਸ ਕਵਰ ਹੋ ਚੁੱਕੀਆਂ ਨੇ। ਜੇਕਰ ਤੁਸੀਂ ਉਹ ਕਲਾਸਿਸ ਨਹੀਂ ਦੇਖੀਆਂ ਤਾਂ ਤੁਸੀਂ ਮੇਰੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਉਹਨਾਂ ਕਲਾਸਿਸ ਨੂੰ ਦੇਖ ਸਕਦੇ ਹੋ। ਤੇ ਦੋਸਤੋ, ਇਸ ਕਲਾਸ ਦਾ free of cost P D F ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਗਰੁੱਪ ਦੇ ਵਿੱਚ ਦੇ ਦੇਵਾਂਗਾ। ਠੀਕ ਹੈ, ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਠੀਕ ਹੈ, ਕੁਐਸਚਨ ਨੰਬਰ ਅੱਜ ਦੀ ਕਲਾਸ ਦਾ ਇੱਕ ਸੌ ਇੱਕੀ ਨੰਬਰ। ਠੀਕ ਹੈ, ਤਾਂ ਇੱਕ ਸੌ ਵੀਹ ਕੁਐਸਚਨਸ ਆਪਾਂ ਨੇ ਪਿਛਲੇ ਛੇ ਕਲਾਸਿਸ ਦੇ ਵਿੱਚ ਕਵਰ ਕਰ ਚੁੱਕੇ ਹਾਂ, ਤਾਂ ਤੁਸੀਂ ਉਹ ਕਲਾਸਿਸ ਜ਼ਰੂਰ ਦੇਖ ਲਿਓ, ਕਾਫੀ ਇੰਪੋਰਟੈਂਟ ਕੁਐਸਚਨਸ ਰਹਿਣ ਵਾਲੇ ਨੇ। ਠੀਕ ਹੈ, ਤੇ ਦੋਸਤੋ, assistant inspector ਦੀ ਜੇਕਰ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਇਹ ਕੁਐਸਚਨ ਸਾਰੇ ਜਿੰਨੇ ਵੀ ਅੱਗੇ ਟੈਕਸੇਸ਼ਨ ਐਗਜ਼ਾਮ ਪਿੱਛੇ ਹੋ ਕੇ ਹਟਿਆ ਹੈ ਆਪਣੇ ਕੋਲ, ਠੀਕ ਹੈ ਨਾ, ਉਹਨਾਂ ਦੇ ਵਿੱਚੋਂ ਲਏ ਗਏ ਨੇ ਆ ਸਾਰੇ ਕੁਐਸਚਨ। ਤਾਂ ਤੁਸੀਂ ਇਹ ਸਾਰੇ ਕੁਐਸਚਨ ਨੋਟ ਡਾਊਨ ਜ਼ਰੂਰ ਕਰ ਲੈਣੇ ਨੇ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣਗੇ। ਤਾਂ ਦੇਖਦੇ ਹਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ ਇੱਕੀ, Go back to Vedas, this call given by. ਤਾਂ ਜਿਹੜਾ ਗੋ ਬੈਕ ਟੂ ਵੇਦਾਸ ਸੀ, ਇਹ ਕਿਸਨੇ ਵਰਡ ਕਹੇ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਦਇਆਨੰਦ ਸਰਸਵਤੀ ਨੇ। ਠੀਕ ਹੈ, B is the right answer. Dayanand Saraswati ਦੁਆਰਾ ਇਹ ਵਰਡ ਗਏ ਕਹੇ ਗਏ ਸੀ, ਗੋ ਬੈਕ ਟੂ ਵੇਦਾਸ। ਠੀਕ ਹੈ, ਦਇਆਨੰਦ ਸਰਸਵਤੀ ਦੁਆਰਾ। ਤਾਂ ਹੁਣ ਗੱਲ ਕੀਤੀ ਗਈ ਹੈ ਦਇਆਨੰਦ ਸਰਸਵਤੀ ਦੀ, ਤਾਂ ਦਇਆਨੰਦ ਸਰਸਵਤੀ ਕੌਣ ਸੀ? ਤਾਂ ਇਹਨਾਂ ਨੇ ਕੀ ਕੀਤਾ ਸੀ? ਤਾਂ ਇਹਨਾਂ ਨੇ ਕੀ ਸੀ, ਆਰਿਆ ਸਮਾਜ ਦੀ ਸਥਾਪਨਾ ਕੀਤੀ ਸੀ। ਠੀਕ ਹੈ, ਕਿਸ ਦੀ? ਆਰਿਆ ਸਮਾਜ ਦੀ। ਅਗਰ ਪੁੱਛਿਆ ਜਾਵੇ ਕਿ ਆਰਿਆ ਸਮਾਜ ਦੀ ਸਥਾਪਨਾ ਕਿਸ ਨੇ ਕੀਤੀ ਸੀ, ਤਾਂ ਉਹ ਕੀਤੀ ਸੀ ਦਇਆਨੰਦ ਸਰਸਵਤੀ ਨੇ। ਕਦੋਂ ਕੀਤੀ ਸੀ? ਇੱਕ ਅੱਸੀ ਪਚੱਤਰ ਦੇ ਵਿੱਚ, ਇੱਕ ਅੱਸੀ ਪਚੱਤਰ ਦੇ ਪਚੱਤਰ ਦੇ ਵਿੱਚ ਬੰਬਈ ਦੇ ਵਿੱਚ, ਬੰਬੇ ਦੇ ਵਿੱਚ ਕੀ ਸੀ, ਇਸ ਦੀ ਆਰਿਆ ਸਮਾਜ ਦੀ ਸਥਾਪਨਾ ਕੀਤੀ ਗਈ ਸੀ। ਕਿਸ ਦੁਆਰਾ? ਦਇਆਨੰਦ ਸਰਸਵਤੀ ਦੁਆਰਾ। ਜੇਕਰ ਇਸ ਇਹਨਾਂ ਦੇ ਓਰੀਜਨਲ ਨੇਮ ਦੀ ਗੱਲ ਕੀਤੀ ਜਾਵੇ, ਓਰੀਜਨਲ ਨੇਮ ਦੀ, ਤਾਂ ਇਹਨਾਂ ਦਾ ਓਰੀਜਨਲ ਨੇਮ ਕੀ ਸੀ? ਤਾਂ ਇਹਨਾਂ ਦਾ ਓਰੀਜਨਲ ਨੇਮ ਸੀ ਮੁੱਲਾ ਮੂਲਾ ਸੰਕਰਾ, S A N K A R A, ਮੂਲਾ ਸੰਕਰਾ। ਠੀਕ ਹੈ, ਓਰੀਜਨਲ ਨੇਮ ਕੀ ਸੀ? ਮੂਲਾ ਸੰਕਰਾ। ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਕਾਫੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ ਇੱਕ ਸੌ ਬਾਈ, ਭਾਰਤ ਦੇ ਸੁਤੰਤਰਤਾ ਅੰਦੋਲਨ ਦੇ ਸੰਦਰਭ ਵਿੱਚ ਹੇਠ ਲਿਖੀਆਂ ਘਟਨਾਵਾਂ ਤੇ ਗੌਰ ਕਰੋ। Consider the following events with reference to India's freedom movement. ਤਾਂ ਆਪਾਂ ਨੇ ਫਰੀਡਮ ਮੂਵਮੈਂਟਸ ਬਾਰੇ ਦੱਸਣਾ ਹੈ ਕਿ ਕਿਹੜੀ ਘਟਨਾ ਪਹਿਲਾਂ ਵਾਪਰੀ ਸੀ। ਠੀਕ ਹੈ, First Round Table Conference, Poona Pact, Simon Commission, Gandhi Irwin Pact. The correct chronological sequence, chronological sequence ਦੇ ਵਿੱਚ ਇਹ ਕੁਐਸਚਨਸ ਲਗਾਣੇ ਨੇ, ਤਾਂ ਇਸ ਦਾ ਰਾਈਟ ਆਨਸਰ ਦੱਸਣਾ ਹੈ ਕੀ ਰਹੇਗਾ। ਠੀਕ ਹੈ, ਸਭ ਤੋਂ ਪਹਿਲਾਂ ਕਿਹੜੀ ਘਟਨਾ ਵਾਪਰੀ ਸੀ, ਉਸ ਤੋਂ ਬਾਅਦ ਕਿਹੜੀ ਘਟਨਾ ਹੋਈ, ਉਸ ਤੋਂ ਬਾਅਦ ਕਿਹੜੀ ਘਟਨਾ ਹੋਈ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਸਭ ਤੋਂ ਪਹਿਲਾਂ ਇਹਨਾਂ ਦੇ ਵਿੱਚੋਂ ਕਿਹੜੀ ਘਟਨਾ ਹੋਈ ਸੀ?
ਤਾਂ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਘਟਨਾ ਹੋਈ ਸੀ ਸਾਈਮਨ ਕਮਿਸ਼ਨ ਦੀ। ਕਦੋਂ ਹੋਈ ਸੀ? ਤਾਂ ਇਹ ਦੇਖਦੇ ਹਾਂ, ਫਸਟ ਜਿਹੜੀ ਫਸਟ ਘਟਨਾ ਹੋਈ ਸੀ ਸਾਈਮਨ ਕਮਿਸ਼ਨ ਦੀ, ਇਹ ਹੋਈ ਸੀ ਉੱਨੀ ਸੌ ਬਾਈ ਦੇ ਵਿੱਚ, ਉੱਨੀ ਸੌ ਅਠਾਈ ਦੇ ਵਿੱਚ ਇਹ ਪਹਿਲੀ ਘਟਨਾ ਹੋਈ ਸੀ, ਠੀਕ ਹੈ। ਉਸ ਤੋਂ ਬਾਅਦ ਕਿਹੜੀ ਘਟਨਾ ਹੋਈ ਸੀ? ਤਾਂ ਉਸ ਤੋਂ ਬਾਅਦ ਹੋਈ ਸੀ ਫਸਟ ਰਾਊਂਡ ਟੇਬਲ ਕਾਨਫਰੰਸ, ਇਹ ਹੋਈ ਸੀ ਸੈਕਿੰਡ, ਠੀਕ ਹੈ। ਕਦੋਂ ਹੋਈ ਸੀ? ਉੱਨੀ ਸੌ ਤੀਹ ਦੇ ਵਿੱਚ। ਤਾਂ ਇਹ ਨੋਟ ਡਾਊਨ ਕਰ ਲੈ ਕਰ ਲੈਣੀ ਹੈ। ਤਾਂ ਤੀਸਰੇ ਨੰਬਰ ਤੇ ਕਿਹੜੀ ਘਟਨਾ ਹੋਈ ਸੀ ਇਹਨਾਂ ਦੇ ਵਿੱਚੋਂ? ਤਾਂ ਇਹਨਾਂ ਦੇ ਵਿੱਚੋਂ ਤੀਸਰੇ ਨੰਬਰ ਤੇ ਹੋਈ ਸੀ ਗਾਂਧੀ ਇਰਵਨ ਪੈਕਟ, ਗਾਂਧੀ ਇਰਵਨ ਸਮਝੌਤਾ ਕਹਿੰਦੇ ਨੇ ਜਿਸ ਨੂੰ। ਇਹ ਥਰਡ ਨੰਬਰ ਤੇ ਆ ਗਈ, ਠੀਕ ਹੈ। ਕਦੋਂ ਹੋਈ ਸੀ ਇਹ? ਉੱਨੀ ਸੌ ਇਕੱਤੀ ਦੇ ਵਿੱਚ। ਤੇ ਅੱਗੇ ਆ ਗਿਆ ਆਪਣੇ ਕੋਲ ਪੂਨਾ ਪੈਕਟ, ਇਹ ਸੀ ਫੋਰਥ ਨੰਬਰ ਤੇ ਇਹ ਘਟਨਾ ਵਾਪਰੀ ਸੀ। ਕਦੋਂ ਵਾਪਰੀ ਸੀ ਇਹ? ਉੱਨੀ ਸੌ ਬੱਤੀ ਦੇ ਵਿੱਚ। ਤਾਂ ਇਹ ਆਪਣਾ ਸੀਕੁਐਂਸ ਵਾਈਜ਼ ਲਗਾਉਣਾ ਹੈ। ਤਾਂ ਸਭ ਤੋਂ ਪਹਿਲਾਂ ਕਿਹੜੀ ਘਟਨਾ ਹੋਈ ਸੀ ਆਪਣੇ ਕੋਲ? ਫਸਟ ਤੇ ਉੱਨੀ ਸੌ ਅਠਾਈ ਸਾਈਮਨ ਕਮਿਸ਼ਨ। ਨੰਬਰ ਤਿੰਨ ਤੇ ਦੇਖੋ, ਤਾਂ ਇਹ ਵੀ ਕੱਟ ਹੋ ਗਿਆ ਆਪਣੇ ਕੋਲ, ਇਹ ਵੀ ਕੱਟ ਹੋ ਗਿਆ, ਠੀਕ ਹੈ। ਨੰਬਰ ਤਿੰਨ। ਉਸ ਤੋਂ ਬਾਅਦ ਕੀ ਸੀ? ਦੂਜੇ ਨੰਬਰ ਤੇ ਕਿਹੜੀ ਘਟਨਾ ਹੋਈ? ਫਸਟ ਰਾਊਂਡ ਟੇਬਲ ਕਾਨਫਰੰਸ, ਠੀਕ ਹੈ। ਤਿੰਨ ਤੇ ਇੱਕ ਜੀ, ਤਿੰਨ ਇੱਥੇ ਆ ਗਿਆ, ਤਿੰਨ ਇੱਕ ਇੱਕ ਆ ਗਿਆ, ਸੇਮ ਆ ਗਿਆ। ਹੁਣ ਤੀਸਰੇ ਨੰਬਰ ਤੇ ਕਿਹੜੀ ਘਟਨਾ ਹੋਈ ਸੀ? ਤੀਸਰੇ ਨੰਬਰ ਤੇ ਹੋਈ ਸੀ ਆਪਣੇ ਕੋਲ ਗਾਂਧੀ ਇਰਵਨ ਪੈਕਟ, ਤਿੰਨ ਇੱਕ ਚਾਰ, ਤਿੰਨ ਇੱਕ ਚਾਰ ਦੇਖੋ ਕਿੱਥੇ ਹੈ, ਤਿੰਨ ਇੱਕ ਚਾਰ, ਤੇ ਦੂਜੇ ਨੰਬਰ ਤੇ ਪੂਨਾ ਪੈਕਟ। ਤਾਂ A is the right answer, ਠੀਕ ਹੈ। ਇਵੇਂ ਤੁਸੀਂ ਸੀਕੁਐਂਸ ਵਾਈਜ਼ ਲਗਾਣੇ ਨੇ, ਇਵੇਂ ਦੇ ਕੁਐਸਚਨ ਐਗਜ਼ਾਮ ਦੇ ਵਿੱਚ ਕਾਫੀ ਦੇਖਣ ਨੂੰ ਮਿਲਦੇ ਨੇ। ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ, ਕੁਐਸਚਨ ਨੰਬਰ ਇੱਕ ਸੌ ਤੇਈ, ਇੰਡੀਪੈਂਡੈਂਸ ਲੀਗ ਦੀ ਸਥਾਪਨਾ ਕਿਸ ਨੇ ਕੀਤੀ? Who was founded the Independence League? Coffee important question exam ਦੇ ਪੁਆਇੰਟ ਆਫ View ਨਾਲ। ਤਾਂ ਇੰਡੀਪੈਂਡੈਂਸ ਲੀਗ ਦੀ ਸਥਾਪਨਾ ਸੀ ਉਹ ਕਿਸ ਨੇ ਕੀਤੀ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਰਾਸ ਬਿਹਾਰੀ ਬੋਸ ਨੇ, ਠੀਕ ਹੈ। ਰਾਸ ਬਿਹਾਰੀ ਬੋਸ ਦੁਆਰਾ ਕੀ ਹੈ ਇੰਡੀਪੈਂਡੈਂਸ ਲੀਗ ਦੀ ਸਥਾਪਨਾ ਕੀਤੀ ਗਈ ਸੀ ਉੱਨੀ ਸੌ ਬਤਾਲੀ ਦੇ ਵਿੱਚ, ਠੀਕ ਹੈ। ਉੱਨੀ ਸੌ ਬਤਾਲੀ ਦੇ ਵਿੱਚ ਇਹ ਸਥਾਪਨਾ ਕੀਤੀ ਗਈ ਸੀ। ਕਿੱਥੇ ਕੀਤੀ ਗਈ ਸੀ? ਟੋਕੀਓ ਜਾਪਾਨ ਦੇ ਵਿੱਚ। ਟੋਕੀਓ ਜਾਪਾਨ ਦੇ ਵਿੱਚ ਇੰਡੀਪੈਂਡੈਂਸ ਲੀਗ ਦੀ ਸਥਾਪਨਾ ਕੀਤੀ ਗਈ ਸੀ ਰਾਸ ਬਿਹਾਰੀ ਬੋਸ ਦੁਆਰਾ, ਠੀਕ ਹੈ। ਯਾਦ ਰੱਖਣਾ, C is the right answer. Next question visit ਕਰਦੇ ਹਾਂ। ਬੰਗਾਲ ਦੀ ਵੰਡ ਦੁਆਰਾ ਰੱਦ ਕੀਤੀ ਗਈ ਸੀ। ਬੰਗਾਲ ਦੀ ਵੰਡ ਕਿਹੜੇ ਐਕਟ ਦੁਆਰਾ? ਉੱਨੀ ਸੌ ਪੰਜ ਦੇ ਵਿੱਚ ਬੰਗਾਲ ਦੀ ਵੰਡ ਹੋਈ ਸੀ, ਠੀਕ ਹੈ। ਪੂਰਾ ਜੇਕਰ ਗੱਲ ਕੀਤੀ ਜਾਵੇ ਉੱਨੀ ਜੁਲਾਈ ਨੂੰ, ਠੀਕ ਹੈ, ਉੱਨੀ ਜੁਲਾਈ ਉੱਨੀ ਸੌ ਪੰਜ ਦੇ ਵਿੱਚ ਬੰਗਾਲ ਦੀ ਵੰਡ ਕੀਤੀ ਗਈ ਸੀ। ਉਸ ਸਮੇਂ ਦਾ ਸ਼ਾਸਕ ਕੌਣ ਸੀ? ਇਹ ਲਾਰਡ ਕਰਜ਼ਨ ਦੇ ਸਮੇਂ ਹੋਈ ਸੀ। ਲਾਰਡ ਕਰਜ਼ਨ ਦੇ ਸਮੇਂ ਇਹ ਬੰਗਾਲ ਦੀ ਵੰਡ ਹੋਈ ਸੀ ਉੱਨੀ ਜੁਲਾਈ ਉੱਨੀ ਸੌ ਪੰਜ ਨੂੰ। ਤਾਂ ਜਿਹੜੀ ਬੰਗਾਲ ਦੀ ਵੰਡ ਹੋਈ ਸੀ ਉਹ ਕਿਹੜੇ ਐਕਟ ਦੇ ਦੁਆਰਾ ਹੋਈ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number C, Proclamation of Delhi Durbar in nineteen eleven.
ਦਿੱਲੀ ਦਰਬਾਰ ਦੇ ਤਹਿਤ ਕੀ ਹੈ ਉੱਨੀ ਸੌ ਗਿਆਰਾਂ ਦੁਆਰਾ ਇਹ ਬੰਗਾਲ ਦੀ ਵੰਡ ਕੀਤੀ ਗਈ ਸੀ। C is the right answer. Next visit ਕਰਦੇ ਹਾਂ। ਸਥਾਈ ਬੰਦੋਬਸਤ ਦੀ ਕੀ ਵਿਸ਼ੇਸ਼ਤਾ ਹੈ? ਕਾਫੀ ਇੰਪੋਰਟੈਂਟ ਇਹ ਵੀ ਕੁਐਸਚਨ। ਤਾਂ ਪਰਮਾਨੈਂਟ ਸੈਟਲਮੈਂਟ, ਸਥਾਈ ਬੰਦੋਬਸਤ, ਇਸ ਦੀ ਕੀ ਵਿਸ਼ੇਸ਼ਤਾ ਰਹਿਣ ਵਾਲੀ ਹੈ? ਤਾਂ ਇਸ ਦੀ ਵਿਸ਼ੇਸ਼ਤਾ ਰਹਿਣ ਵਾਲੀ ਹੈ ਜ਼ਮੀਨਦਾਰੀ ਸਿਸਟਮ, ਕਿਉਂਕਿ ਜਿਹੜਾ ਸਥਾਈ ਬੰਦੋਬਸਤ ਸੀ ਉਸ ਟਾਈਮ ਜ਼ਮੀਨਦਾਰੀ ਸਿਸਟਮ ਦੇ ਤੌਰ ਤੇ ਚੱਲਦਾ ਹੁੰਦਾ ਸੀ। ਜੇਕਰ ਗੱਲ ਕੀਤੀ ਜਾਵੇ ਸਥਾਈ ਬੰਦੋਬਸਤ, ਤਾਂ ਇਹ ਕਿਸ ਦੇ ਸਮੇਂ ਤੇ ਸੀ ਇਹ? ਤਾਂ ਇਹ ਸੀ ਲਾਰਡ ਕਾਰਨਵਾਲਿਸ ਦੇ। ਲਾਰਡ ਕਾਰਨਵਾਲਿਸ ਦੇ ਸਮੇਂ ਇਹ ਸਥਾਈ ਬੰਦੋਬਸਤ, ਸਮਝੋ ਤਾਂ ਸਥਾਈ ਬੰਦੋਬਸਤ ਚ ਹੈਗਾ ਸੀ, ਠੀਕ ਹੈ, ਜਿਸ ਨੂੰ ਆਪਾਂ ਜ਼ਿੰਮੇਦਾਰੀ ਸਿਸਟਮ ਵੀ ਕਹਿ ਦਿੰਦੇ ਹਾਂ, ਇੱਕ ਸੌ ਸੱਤਰ ਤਿਰਾਨਵੇਂ ਦੇ ਵਿੱਚ। ਤਾਂ ਇਹ ਵੀ ਤੁਸੀਂ ਯਾਦ ਰੱਖਣਾ ਹੈ। ਨੈਕਸਟ ਵਿਜ਼ਿਟ ਕਰ ਲੈਂਦੇ ਹਾਂ। ਨੋਬਲ ਪੁਰਸਕਾਰ ਪ੍ਰਾਪਤ ਕਰਨ ਵਾਲਾ ਪਹਿਲਾ ਭਾਰਤੀ ਕੌਣ ਸੀ? Who was the first Indian to receive a Nobel Prize? ਤਾਂ ਨੋਬਲ ਪ੍ਰਾਈਜ਼ ਪ੍ਰਾਪਤ ਕਰਨ ਵਾਲਾ ਪਹਿਲਾ ਭਾਰਤੀ ਕੌਣ ਸੀ ਇਹਨਾਂ ਦੇ ਵਿੱਚੋਂ? ਤਾਂ ਇਹਨਾਂ ਦੇ ਵਿੱਚੋਂ ਨੋਬਲ ਪੁਰਸਕਾਰ ਵਾਲਾ ਪਹਿਲਾ ਭਾਰਤੀ ਸੀ Rabindranath Tagore. B is the right answer. Rabindranath Tagore ਸੀ ਜਿਹੜਾ ਉਹ ਨੋਬਲ ਪੁਰਸਕਾਰ ਕਰਨ ਪ੍ਰਾਪਤ ਕਰਨ ਵਾਲਾ ਪਹਿਲਾ ਭਾਰਤੀ ਸੀ ਤੇ ਇਹ ਜਿਹੜਾ ਨੋਬਲ ਪੁਰਸਕਾਰ ਸੀ ਉਹਨਾਂ ਨੇ ਉੱਨੀ ਸੌ ਤੇਰਾਂ ਦੇ ਵਿੱਚ ਪ੍ਰਾਪਤ ਕੀਤਾ ਸੀ, ਠੀਕ ਹੈ। ਤਾਂ ਇਹ ਵੀ ਤੁਸੀਂ ਯਾਦ ਰੱਖਣਾ ਹੈ। ਨੈਕਸਟ ਵਿਜ਼ਿਟ ਕਰ ਲੈਂਦੇ ਹਾਂ। ਇਹਨਾਂ ਵਿੱਚੋਂ ਕਿਸ ਨੂੰ ਕਦੇ ਨੋਬਲ ਪੁਰਸਕਾਰ ਨਹੀਂ ਦਿੱਤਾ ਗਿਆ? ਤਾਂ ਇਹਨਾਂ ਦੇ ਵਿੱਚੋਂ ਅਜਿਹਾ ਕਿਹੜਾ ਵਿਅਕਤੀ ਹੈ ਜਿਨ੍ਹਾਂ ਨੂੰ ਨੋਬਲ ਪੁਰਸਕਾਰ ਨਹੀਂ ਦਿੱਤਾ ਗਿਆ? Mahatma Gandhi, Jawaharlal Nehru, Nelson Mandela, A and B both. ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਮਹਾਤਮਾ ਗਾਂਧੀ ਐਂਡ ਜਵਾਹਰ ਲਾਲ ਨਹਿਰੂ। ਇਹਨਾਂ ਦੋਨਾਂ ਨੂੰ ਕੀ ਹੈ ਕਦੇ ਵੀ ਨੋਬਲ ਪੁਰਸਕਾਰ ਨਹੀਂ ਮਿਲਿਆ, ਏ ਐਂਡ ਬੀ, ਠੀਕ ਹੈ। ਨੈਲਸਨ ਮੰਡੇਲਾ ਹੋ ਗਿਆ, ਇਹਨਾਂ ਨੈਲਸਨ ਮੰਡੇਲਾ ਨੂੰ ਕੀ ਹੈ ਨੋਬਲ ਪੁਰਸਕਾਰ ਮਿਲਿਆ ਸੀ, ਠੀਕ ਹੈ, ਇੰਡੀਆ ਦੇ ਵਿੱਚ, ਠੀਕ ਹੈ, ਯਾਦ ਰੱਖਣਾ ਤੁਸੀਂ। ਨੈਕਸਟ ਵਿਜ਼ਿਟ ਕਰ ਲੈਂਦੇ ਹਾਂ। ਕੁਐਸਚਨ ਨੰਬਰ ਇੱਕ ਸੌ ਅਠਾਈ, ਭੌਤਿਕ ਵਿਗਿਆਨ ਵਿੱਚ ਦੋ ਹਜ਼ਾਰ ਬਾਈ ਦਾ ਨੋਬਲ ਪੁਰਸਕਾਰ ਕਿਸ ਨੂੰ ਮਿਲਿਆ ਹੈ? ਭੌਤਿਕ ਵਿਗਿਆਨ ਦੇ ਵਿੱਚ, ਫਿਜ਼ਿਕਸ ਦੇ ਵਿੱਚ ਨੋਬਲ ਪੁਰਸਕਾਰ ਇਹਨਾਂ ਦੇ ਵਿੱਚੋਂ ਕਿਸ ਨੂੰ ਮਿਲਿਆ ਹੈ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਐਲਨ ਐਸਪੈਕਟ, ਜੋਹਨ ਐਫ ਕਲੈਜ਼ਰ, ਐਂਟਨ ਜ਼ੈਲਿੰਗਰ। ਤਾਂ ਇਹਨਾਂ ਤਿੰਨਾਂ ਨੂੰ ਕੀ ਹੈ ਫਿਜ਼ਿਕਸ ਦੇ ਵਿੱਚ ਤਿੰਨਾਂ ਨੂੰ ਕੀ ਹੈ ਇਹ ਭੌਤਿਕ ਵਿਗਿਆਨ ਦਾ ਨੋਬਲ ਪੁਰਸਕਾਰ ਮਿਲਿਆ ਹੈ, ਯਾਦ ਰੱਖਣਾ ਤੁਸੀਂ। D is the right answer. Next question ਦੇਖਦੇ ਹਾਂ ਆਪਾਂ। ਭਾਰਤ ਦੇ ਪਹਿਲੇ ਵਿਨਸ ਮਿਸ਼ਨ ਦਾ ਨਾਮ ਕੀ ਸੀ? ਵਾਟ ਵਿਨਸ ਮਿਸ਼ਨ ਦਾ ਨਾਮ ਕੀ ਹੈ? ਠੀਕ ਹੈ, ਤਾਂ what is the name of India's first Venus mission? ਜਿਹੜਾ ਵਿਨਸ ਲਈ ਫਰਸਟ ਮਿਸ਼ਨ ਚੱਲਿਆ ਹੈ ਉਸ ਦਾ ਨਾਮ ਕੀ ਰੱਖਿਆ ਗਿਆ ਹੈ? ਤਾਂ ਉਸ ਦਾ ਨਾਮ ਰੱਖਿਆ ਗਿਆ ਸ਼ੁਕਰਯਾਨ। B is the right answer, ਠੀਕ ਹੈ, ਸ਼ੁਕਰਯਾਨ ਰੱਖਿਆ ਗਿਆ ਹੈ। ਇਹ ਫਰਸਟ ਵਿਨਸ ਮਿਸ਼ਨ ਹੈ, ਇਹ ਤੁਸੀਂ ਯਾਦ ਰੱਖਣਾ ਹੈ, ਠੀਕ ਹੈ। ਤੇ ਇਹ ਕਿਹਨਾਂ ਦੁਆਰਾ ਲਾਂਚ ਕੀਤਾ ਜਾਵੇਗਾ? ਇਸਰੋ ਦੁਆਰਾ। ਇਸਰੋ ਦੁਆਰਾ ਲਾਂਚ ਕੀਤਾ ਜਾਵੇਗਾ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਪਲਾਨ ਕੀਤਾ ਜਾ ਰਿਹਾ, ਠੀਕ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਕੀ ਹੈ ਇਹ ਵਿਨਸ ਮਿਸ਼ਨ ਸ਼ੁਰੂ ਹੋਵੇਗਾ, ਜਿਸ ਦਾ ਨਾਮ ਕੀ ਰੱਖਿਆ ਗਿਆ ਹੈ? ਸ਼ੁਕਰਯਾਨ। ਨੈਕਸਟ ਦੇਖ ਲੈਂਦੇ ਹਾਂ। ਸ਼੍ਰੀਲੰਕਾ ਦੇ ਨੌਵੇਂ ਰਾਸ਼ਟਰਪਤੀ ਵਜੋਂ ਕੌਣ ਚੁਣਿਆ ਗਿਆ ਹੈ? Who has been elected as the ninth president of Sri Lanka? ਤਾਂ ਸ਼੍ਰੀਲੰਕਾ ਦੇ ਨੌਵੇਂ ਪ੍ਰੈਜ਼ੀਡੈਂਟ ਵਜੋਂ ਕਿਸ ਨੂੰ ਚੁਣਿਆ ਗਿਆ ਹੈ?
ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਰਨਿਲ ਵਿਕਰਮਸਿੰਘੇ। C is the right answer. Ranil Wickremesinghe ਨੇ ਜਿਹੜੇ ਉਹਨਾਂ ਨੂੰ ਸ਼੍ਰੀਲੰਕਾ ਦੇ ਨੌਵੇਂ ਪ੍ਰੈਜ਼ੀਡੈਂਟ ਵਜੋਂ ਚੁਣਿਆ ਗਿਆ ਹੈ। C is the right answer. Next visit ਕਰ ਲੈਂਦੇ ਹਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਅਸਥਾਨ ਕਿਹੜਾ ਹੈ? Which of the birth place of Shri Guru Gobind Singh ji? ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਕਿਹੜਾ ਇਹਨਾਂ ਦੇ ਵਿੱਚੋਂ? ਤਾਂ ਉਹ ਹੈ ਪਟਨਾ ਸਾਹਿਬ, ਬਿਹਾਰ ਦੇ ਵਿੱਚ, ਠੀਕ ਹੈ। ਪਟਨਾ ਸਾਹਿਬ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਹੈ। ਜੇਕਰ ਉਹਨਾਂ ਦੇ ਓਰੀਜਨਲ ਨੇਮ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਓਰੀਜਨਲ ਨੇਮ ਹੈ ਗੋਬਿੰਦ ਰਾਏ। ਓਰੀਜਨਲ ਨੇਮ ਗੋਬਿੰਦ ਰਾਏ। ਥੋੜਾ ਜਿਹਾ ਆਪਾਂ ਇਸ ਨੂੰ ਡੀਪਲੀ ਕਵਰ ਕਰ ਲੈਂਦੇ ਹਾਂ, ਠੀਕ ਹੈ। ਗੋਬਿੰਦ ਰਾਏ ਹੋ ਗਿਆ, ਜਿਹੜੇ ਐਗਜ਼ਾਮ ਦੇ ਲਈ ਇੰਪੋਰਟੈਂਟ ਨੇ। ਉਹਨਾਂ ਦਾ ਜਨਮ ਬੋਰਨ, ਤਾਂ ਉਹਨਾਂ ਦਾ ਜਨਮ ਹੋਇਆ ਸੀ ਸੋਲਾਂ ਸੌ ਛਿਆਹਠ ਨੂੰ, ਸੋਲਾਂ ਸੌ ਛਿਆਹਠ ਨੂੰ ਪਟਨਾ ਬਿਹਾਰ ਦੇ ਵਿੱਚ, ਠੀਕ ਹੈ। ਤੇ ਉਹ ਜੋਤੀ ਜੋਤ ਸਮਾਏ ਸੀ, ਜੋਤੀ ਜੋਤ ਸਮਾਏ ਸੀ ਸਤਾਰਾਂ ਸੌ ਅੱਠ ਨੂੰ ਨਾਂਦੇੜ ਮਹਾਰਾਸ਼ਟਰ ਦੇ ਵਿੱਚ, ਨਾਂਦੇੜ ਮਹਾਰਾਸ਼ਟਰ ਦੇ ਵਿੱਚ ਉਹ ਜੋਤੀ ਜੋਤ ਸਮਾਏ ਸੀ। ਤਾਂ ਇੰਨਾ ਕੁ ਤੁਸੀਂ ਯਾਦ ਰੱਖ ਲੈਣਾ ਹੈ, ਠੀਕ ਹੈ। ਨੈਕਸਟ ਵਿਜ਼ਿਟ ਕਰ ਲੈਂਦੇ ਹਾਂ। ਪੰਜਾਬ ਵਿੱਚ ਝੋਨਾ ਕਿਸ ਮੌਸਮ ਵਿੱਚ ਬੀਜਿਆ ਜਾਂਦਾ ਹੈ? In which season in paddy sown of the Punjab? Pardon, ਠੀਕ ਹੈ। ਤਾਂ ਕਿਸ ਮੌਸਮ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਉਹ ਝੋਨਾ ਬੀਜਿਆ ਜਾਂਦਾ ਹੈ? ਤਾਂ ਜਿਹੜਾ ਝੋਨਾ ਹੈ ਉਹ ਬੀਜਿਆ ਜਾਂਦਾ ਹੈ ਸਮਰ ਦੇ ਵਿੱਚ, ਠੀਕ ਹੈ। ਤਾਂ ਯਾਦ ਰੱਖਣਾ ਹੈ, ਸਮਰ ਦੇ ਵਿੱਚ ਜਿਹੜਾ ਝੋਨਾ ਬੀਜਿਆ ਜਾਂਦਾ ਹੈ। ਫੋਰ ਜੇ ਆਪਾਂ ਕਹੀਏ ਜੂਨ ਜੁਲਾਈ ਦੇ ਵਿੱਚ ਕਹਿ ਸਕਦੇ ਹਾਂ, ਜੂਨ ਜੁਲਾਈ ਦੇ ਵਿੱਚ ਆਪਾਂ ਝੋਨਾ ਬੀਜਦੇ ਹਾਂ ਤੇ ਅਕਤੂਬਰ ਨਵੰਬਰ ਮਹੀਨੇ ਦੇ ਵਿੱਚ ਕੀ ਇਸ ਦੀ ਕਟਾਈ ਕੀਤੀ ਜਾਂਦੀ ਹੈ, ਠੀਕ ਹੈ। ਤਾਂ ਤੁਸੀਂ ਯਾਦ ਰੱਖਣਾ, ਇਹ ਕਾਫੀ ਸਿੰਪਲ ਹੈ ਕੁਐਸਚਨ। ਨੈਕਸਟ ਦੇਖ ਲੈਂਦੇ ਹਾਂ। ਭਾਰਤ ਦੀ ਆਜ਼ਾਦੀ ਤੋਂ ਪਹਿਲਾਂ ਪੰਜਾਬ ਦੀ ਰਾਜਧਾਨੀ ਕਿਹੜੀ ਸੀ? Which city was the capital of Punjab before India got independence? Bharat ਦੀ ਆਜ਼ਾਦੀ ਤੋਂ ਪਹਿਲਾਂ ਆਜ਼ਾਦੀ ਤੋਂ ਪਹਿਲਾਂ ਪੰਜਾਬ ਦੀ ਰਾਜਧਾਨੀ ਕਿਹੜੀ ਸੀ? ਤਾਂ ਉਹ ਸੀ ਲਾਹੌਰ, ਠੀਕ ਹੈ। ਲਾਹੌਰ ਸੀ ਜਿਹੜੀ ਆਪਣੀ ਪੰਜਾਬ ਦੀ ਰਾਜਧਾਨੀ ਸੀ ਆਜ਼ਾਦ ਹੋਣ ਤੋਂ ਪਹਿਲਾਂ। ਨੈਕਸਟ ਵਿਜ਼ਿਟ ਕਰਦੇ ਹਾਂ। ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦਾ ਸ਼ਾਸਕ ਕੌਣ ਸੀ? Who had been the ruler of Punjab at the beginning of the ਸੋਲ੍ਹਵੀਂ century? ਠੀਕ ਹੈ, ਸਿਕਸਥ ਸੈਂਚੁਰੀ ਦੇ ਵਿੱਚ ਪੰਜਾਬ ਦਾ ਸ਼ਾਸਕ ਕੌਣ ਸੀ ਸੋਲ੍ਹਵੀਂ ਸਦੀ ਦੇ ਵਿੱਚ? ਤਾਂ ਸੋਲ੍ਹਵੀਂ ਸਦੀ ਦੇ ਵਿੱਚ ਪੰਜਾਬ ਦਾ ਸ਼ਾਸਕ ਕੌਣ ਸੀ? ਤਾਂ ਉਹ ਸੀ ਦੌਲਤ ਖਾਨ ਲੋਧੀ। ਯਾਦ ਰੱਖਣਾ ਤੁਸੀਂ, ਦੌਲਤ ਖਾਨ ਲੋਧੀ ਸੀ, ਠੀਕ ਹੈ। ਇਹ ਲੋਧੀ ਵੰਸ਼ ਨਾਲ ਸੰਬੰਧ ਰੱਖਦਾ ਸੀ, ਠੀਕ ਹੈ। ਹਾਂ, ਇਹ ਕੌਣ ਸੀ? ਇਸ ਨੂੰ ਪੰਜਾਬ ਦਾ ਸੂਬੇਦਾਰ ਵੀ, ਗਵਰਨਰ ਵੀ ਨਿਯੁਕਤ ਕੀਤਾ ਗਿਆ ਸੀ, ਠੀਕ ਹੈ। ਤਾਂ ਇੰਨਾ ਕੁ ਤੁਸੀਂ ਯਾਦ ਰੱਖਣਾ ਹੈ। ਨੈਕਸਟ ਦੇਖਦੇ ਹਾਂ ਆਪਾਂ ਚੰਡੀਗੜ੍ਹ ਦਾ ਆਰਕੀਟੈਕਟ। ਤਾਂ ਚੰਡੀਗੜ੍ਹ ਦਾ ਆਰਕੀਟੈਕਟ ਬਾਰੇ ਪੁੱਛਿਆ ਜਾਵੇ, ਚੰਡੀਗੜ੍ਹ ਦਾ ਜਿਹਨੇ ਨਕਸ਼ਾ ਤਿਆਰ ਕੀਤਾ ਹੈ, ਤਾਂ ਉਹ ਸੀ ਲੇ ਕੋਰਬੂਜ਼ੀਅਰ। ਲੇ ਕੋਰਬੂਜ਼ੀਅਰ ਸੀ ਜਿਸਨੇ ਕਿਸੇ ਚੰਡੀਗੜ੍ਹ ਦਾ ਨਕਸ਼ਾ ਤਿਆਰ ਕੀਤਾ ਸੀ। ਤਾਂ ਉਹ ਕਿਹੜੇ ਦੇਸ਼ ਦਾ ਨਾਗਰਿਕ ਸੀ? ਜਿਹੜਾ ਆਰਕੀਟੈਕਟ ਸੀ ਚੰਡੀਗੜ੍ਹ ਦਾ, ਚੰਡੀਗੜ੍ਹ ਦਾ ਨਕਸ਼ਾ ਤਿਆਰ ਕੀਤਾ ਸੀ, ਉਹ ਕਿੱਥੋਂ ਦਾ ਨਾਗਰਿਕ ਸੀ ਉਹ?
ਤਾਂ ਉਹ ਸੀ ਫਰਾਂਸ ਦੇਸ਼ ਦਾ। ਤਾਂ ਇਹ ਯਾਦ ਰੱਖਣਾ ਤੁਸੀਂ, ਫਰਾਂਸ ਦੇਸ਼ ਦਾ ਨਾਗਰਿਕ ਸੀ ਜਿਸਨੇ ਚੰਡੀਗੜ੍ਹ ਦਾ ਨਕਸ਼ਾ ਤਿਆਰ ਕੀਤਾ ਸੀ। ਨੈਕਸਟ ਦੇਖਦੇ ਹਾਂ, ਇੰਡਸ ਨਦੀ ਦਾ ਪ੍ਰਾਚੀਨ ਨਾਮ ਕੀ ਹੈ? What was the ancient name of the river Indus? ਤਾਂ ਇੰਡਸ ਨਦੀ ਦਾ ਪ੍ਰਾਚੀਨ ਨਾਮ ਕੀ ਹੈ? ਤਾਂ ਉਸ ਨੂੰ ਆਪਾਂ ਕਿਸ ਕੀ ਨਾਮ ਨਾਲ ਜਾਣਦੇ ਹਾਂ? ਪ੍ਰਾਚੀਨ ਨਾਮ ਕੀ ਸੀ ਉਹਦਾ? ਤਾਂ ਉਸ ਦਾ ਨਾਮ ਸੀ ਆਪਣੇ ਕੋਲ ਸਿੰਧੂ। ਤਾਂ ਸਿੰਧੂ ਦੇ ਨਾਮ ਨਾਲ ਜਾਣਦੇ ਹਾਂ, ਠੀਕ ਹੈ, ਇੰਡਸ ਨਦੀ ਨੂੰ। D is the right answer. Next ਦੇਖਦੇ ਹਾਂ, ਗੁਰੂ ਨਾਨਕ ਨੈਵੀਗੇਸ਼ਨ ਨਾਮ ਦੀ ਕੰਪਨੀ ਕਿਸ ਨੇ ਸਥਾਪਿਤ ਕੀਤੀ? Who established a company by the name Guru Nanak Navigation? ਤਾਂ ਗੁਰੂ ਨਾਨਕ ਨੈਵੀਗੇਸ਼ਨ ਜਿਹੜੀ ਕੰਪਨੀ ਸੀ, ਉਹ ਕਿਸ ਨੇ ਸਥਾਪਿਤ ਕੀਤੀ ਸੀ? ਤਾਂ ਉਹ ਸਥਾਪਿਤ ਕੀਤੀ ਸੀ ਬਾਬਾ ਗੁਰਦਿੱਤ ਸਿੰਘ ਨੇ। C is the right answer. Baba Gurditta Singh ਦੁਆਰਾ ਕੀ ਹੈ, ਗੁਰੂ ਨਾਨਕ ਨੈਵੀਗੇਸ਼ਨ ਕੰਪਨੀ ਜਿਹੜੀ ਉਹ ਸਥਾਪਿਤ ਕੀਤੀ ਗਈ ਸੀ। ਨੈਕਸਟ ਦੇਖਦੇ ਹਾਂ, ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਸਾਖਰਤਾ ਦਰ ਹੈ? Which district of Punjab has the highest literacy rate? Highest literacy rate, ਸਭ ਤੋਂ ਵੱਧ ਸਾਖਰਤਾ ਦਰ ਕਿਹੜੇ ਜ਼ਿਲ੍ਹੇ ਦੀ ਹੈ ਪੰਜਾਬ ਦੇ? ਤਾਂ ਉਹ ਹੈ ਹੁਸ਼ਿਆਰਪੁਰ ਦੀ। B is the right answer. Hoshiarpur ਦੀ ਕੀ ਹੈ, ਸਭ ਤੋਂ ਵੱਧ ਸਾਖਰਤਾ ਦਰ ਹੈ, ਤਾਂ ਯਾਦ ਰੱਖਣਾ, ਠੀਕ ਹੈ। ਜੇਕਰ ਘੱਟ ਸਾਖਰਤਾ ਦਰ ਦੀ ਗੱਲ ਕੀਤੀ ਜਾਵੇ ਤਾਂ ਉਹ ਕਿਹੜੀ ਹੈ? ਤਾਂ ਉਹ ਡਿਸਟ੍ਰਿਕਟ ਮਾਨਸਾ, ਮਾਨਸਾ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਨੈਕਸਟ ਦੇਖਦੇ ਹਾਂ, ਪੰਜਾਬ ਦੀ ਪਹਿਲੀ ਮਹਿਲਾ ਮੁੱਖ ਮੰਤਰੀ ਕੌਣ ਸੀ? Who was the first woman chief minister of Punjab? Punjab ਦੀ ਪਹਿਲੀ ਮਹਿਲਾ ਮੁੱਖ ਮੰਤਰੀ ਤਾਂ ਉਹ ਕੌਣ ਬਣੀ ਸੀ? ਤਾਂ ਉਹ ਬਣੀ ਸੀ ਰਾਜਿੰਦਰ ਕੌਰ ਭੱਠਲ। ਤਾਂ ਰਾਜਿੰਦਰ ਕੌਰ ਭੱਠਲ ਸੀ ਜਿਹੜੀ ਉਹ ਫਸਟ ਵੂਮਨ ਚੀਫ ਮਿਨਿਸਟਰ ਸੀ ਉਹ ਪੰਜਾਬ ਸੀ, ਜੋ ਕਿ ਸਿਰਫ ਤਿੰਨ ਮੰਥ ਸਿਰਫ ਤਿੰਨ ਮੰਥ ਉਹ ਕੀ ਸੀ, ਚੀਫ ਮਿਨਿਸਟਰ ਰਹੀ ਸੀ ਪੰਜਾਬ ਦੀ। ਜੇਕਰ ਤਰੀਕ ਬਾਰੇ ਪੁੱਛਿਆ ਜਾਵੇ ਤਾਂ ਇੱਕੀ ਨਵੰਬਰ ਇੱਕੀ ਨਵੰਬਰ ਉੱਨੀ ਸੌ ਛਿਆਨਵੇਂ ਦੇ ਵਿੱਚ ਉਹ ਚੀਫ ਮਿਨਿਸਟਰ ਬਣੀ ਸੀ ਤੇ ਗਿਆਰਾਂ ਫਰਵਰੀ ਉੱਨੀ ਸੌ ਸਤਾਨਵੇਂ ਨੂੰ ਕੀ ਹੈ, ਉਹ ਚੀਫ ਮਿਨਿਸਟਰ ਦੇ ਅਹੁਦੇ ਤੋਂ ਉਤਰ ਗਈ ਸੀ, ਠੀਕ ਹੈ। ਤਾਂ ਤਿੰਨ ਮੰਥ ਦੇ ਲਈ ਉਹ ਚੀਫ ਮਿਨਿਸਟਰ ਰਹੀ ਸੀ, ਤਾਂ ਫਸਟ ਵੂਮਨ ਸੀ ਉਹ ਪੰਜਾਬ ਦੀ, ਠੀਕ ਹੈ, ਯਾਦ ਰੱਖਣਾ ਹੈ ਤੁਸੀਂ। ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਸੁਰਜੀਤ ਪਾਤਰ ਨੇ ਆਪਣੇ ਕਿਸ ਕੰਮ ਲਈ ਸਾਹਿਤ ਅਕੈਡਮੀ ਪੁਰਸਕਾਰ ਜਿੱਤਿਆ ਹੈ? ਤਾਂ ਸੁਰਜੀਤ ਪਾਤਰ ਨੂੰ ਕਿਸ ਕੰਮ ਦੇ ਲਈ ਸਾਹਿਤ ਅਕਾਦਮੀ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ? ਤਾਂ ਉਹਨਾਂ ਨੇ ਇੱਕ ਨਾਵਲ ਲਿਖਿਆ ਸੀ ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਤਾਂ ਹਨੇਰੇ ਵਿੱਚ ਸੁਲਦੀ ਸੁਲਗਦੀ ਵਰਨਮਾਲਾ ਨਾਵਲ ਦੇ ਲਈ ਉਹਨਾਂ ਨੂੰ ਕੀ ਹੈ, ਸਾਹਿਤ ਅਕੈਡਮੀ ਪੁਰਸਕਾਰ ਵਜੋਂ ਸਨਮਾਨਿਤ ਕੀਤਾ ਗਿਆ ਸੀ, ਠੀਕ ਹੈ। C is the right answer, ਠੀਕ ਹੈ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਜਿਹੜੇ ਆਪਣੇ ਇੱਕ ਸੌ ਚਾਲੀ ਕੁਐਸਚਨਸ ਕਵਰ ਹੋ ਚੁੱਕੇ ਨੇ ਜੀਕੇ ਮੌਕ ਟੈਸਟ ਦੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਸ class the free of cost P D F ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਵਾਂਗਾ। ਤਾਂ ਚਲੋ ਮਿਲਦੇ ਹਾਂ ਦੋਸਤੋ ਅਗਲੀ ਕਲਾਸ ਦੇ ਵਿੱਚ। Thank you so much.